ਮਹਾਰਾਜ ਗੁਰਬਾਣੀ 'ਚ ਲਿਖਦੇ ਨੇ, ਉਹ ਕਹਿੰਦੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਬੰਦੇ ਕੋਲ ਜਿਹੜਾ ਵੀ ਗੁਣ ਹੈਗਾ, ਉਹ ਡਬਲ ਹੋ ਜਾਂਦਾ, ਡਬਲ ਦਾ ਵੀ ਟ੍ਰਿਪਲ ਹੋ ਜਾਂਦਾ ਕਈ ਦਫਾ। ਇਹਦਾ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇ ਰਿਹਾ ਕਿ ਮਹਾਰਾਜ ਐਗਜ਼ੈਕਟਲੀ ਸਾਨੂੰ ਕਹਿਣਾ ਕੀ ਚਾਹੁੰਦੇ ਨੇ। ਆ ਮੇਰੇ ਹੱਥ ਦੇ ਵਿੱਚ ਇੱਕ ਲਾਈਟਰ ਆ, ਤੁਸੀਂ ਚੰਗੀ ਤਰ੍ਹਾਂ ਗੌਰ ਦੇ ਨਾਲ ਦੇਖਿਓ, ਜਿਹੜਾ ਇਹਦਾ ਫਲੇਮ ਆ ਨਾ, ਅੱਗ ਜਿਹੀ ਨਿਕਲੂਗੀ, ਬਹੁਤ ਨਿੱਕੀ ਜਿਹੀ ਆ, ਛੋਟੀ ਜਿਹੀ ਆ। ਦੇਖਿਓ, ਆ ਦੱਸਦੀ ਨਿੱਕੀ ਜਿਹੀ ਆ, ਇਹਦਾ ਫਲੇਮ ਛੋਟਾ ਜਿਹਾ ਨਿੱਕਾ ਜਿਹਾ ਆ। ਜਦੋਂ ਆਪਾਂ ਇਹਦੇ ਨਾਲ ਸ਼ੇਅਰ ਕਰਨੀ ਨਾ ਆਹ ਅਗਰਬੱਤੀ, ਇਹਦਾ ਫਲੇਮ ਡਬਲ ਟ੍ਰਿਪਲ ਹੋ ਜਾਣਾ। ਇੱਦਾਂ ਮਹਾਰਾਜ ਸਾਨੂੰ ਕਹਿਣਾ ਚਾਹੁੰਦੇ ਨੇ, ਉਹ ਕਹਿੰਦੇ ਆਪਣੇ ਗੁਣ ਜੋ ਵੀ ਤੇਰੇ ਕੋਲ ਹੈਗੇ ਆ, ਜਾਂ ਤੂੰ ਸ਼ੇਅਰ ਕਰਦਾ ਜਾਂ ਤੂੰ ਵੰਡਦਾ, ਇਹ ਬਹੁਤ ਵੱਧਦੇ ਆ। ਦੇਖਿਓ, ਹੋ ਗਿਆ ਕਿ ਨਹੀਂ? ਇਹ ਪ੍ਰਮਾਣ ਦੇਣਾ ਚਾਹੁੰਦੇ ਗੁਰੂ ਜੀ ਸਾਨੂੰ ਕਿ ਬੰਦਿਆ, ਜੋ ਵੀ ਤੂੰ ਦੁਨੀਆ ਤੇ ਕਰਦਾ, ਉਹ ਵਧਣਾ ਫੁੱਲਣਾ ਆ। ਅਗਰ ਤੂੰ ਮਾੜੇ ਕੰਮ ਕਰਦਾ, ਉਹ ਵੀ ਤੇਰੇ ਵਧਣੇ ਫੁੱਲਣੇ ਆ। ਇਸ ਕਰਕੇ ਚੰਗਾ ਕੰਮ ਕਰੇਂਗਾ, ਤੇਰੀਆਂ ਚੰਗਿਆਈ ਦੀਆਂ ਗੱਲਾਂ ਸਾਰੀ ਦੁਨੀਆ 'ਚ ਹੋਣਗੀਆਂ, ਹਰ ਪਾਸੇ ਤੇਰੀ ਸ਼ੋਭਾ ਹੋਏਗੀ, ਤੇਰੀ ਮਹਿਮਾ ਗਾਈ ਜਾਊਗੀ, ਤੇਰੀ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਤੇਰੇ ਗੁਣ ਗਾਏ ਜਾਣਗੇ। ਰੱਬ ਰਾਖਾ ਜੀ।